ਵੱਡੀ ਜਾਣਕਾਰੀ, ਹਰੀਕੇ ਹੈੱਡ ਵਰਕਸ ਤੋਂ ਵੱਧ ਰਿਹਾ ਪਾਣੀ ਦਾ ਪੱਧਰ, ਵੱਡੀ ਜਾਣਕਾਰੀ ਸਾਂਝੀ ਕਰ ਰਿਹਾ। ਹਰੀਕੇ ਹੈੱਡ ਵਰਕਸ 'ਚ ਪਾਣੀ ਦੀ ਆਮਦ ਇੱਕ ਪੁਆਇੰਟ ਬਾਰਾਂ ਲੱਖ ਕਿਊਸਿਕ ਤੋਂ ਪਾਰ ਹੋਈ ਹੈ। ਉੱਥੇ ਭਾਖੜਾ ਪੌਂਗ ਡੈਮ ਤੋਂ ਵੱਡੇ ਪਾਣੀ ਨਾਲ ਬਿਆਸ ਸਤਲੁਜ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਚੁੱਕੀ ਹੈ। ਉੱਥੇ ਹੀ ਹਰੀਕੇ 'ਚ ਪਾਣੀ ਵਧਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਡਾਊਨ ਸਟਰੀਮ ਨੂੰ ਛੱਡਿਆ ਗਿਆ ਨੱਬੇ ਹਜ਼ਾਰ ਕਿਊਸਿਕ ਪਾਣੀ ਤੇ ਪੰਜ ਅਕਤੂਬਰ ਤੋਂ ਲਗਾਤਾਰ ਹਰੀਕੇ 'ਚ ਪਾਣੀ ਦਾ ਪੱਧਰ ਜਿਹੜਾ ਹੈ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਹਰੀਕੇ ਹੈੱਡ ਵਰਕਸ 'ਚ ਪਾਣੀ ਦਾ ਪੱਧਰ ਜਿਹੜਾ ਹੈ ਲਗਾਤਾਰ ਵੱਧ ਰਿਹਾ ਹੈ, ਜਿਸ ਨੂੰ ਵੇਖਦੇ ਹੋਏ ਹਰੀਕੇ ਹੈੱਡ ਵਰਕਸ 'ਚ ਪਾਣੀ ਦੀ ਆਮਦ ਜਿਹੜੀ ਇੱਕ ਪੁਆਇੰਟ ਬਾਰਾਂ ਲੱਖ ਕਿਊਸਿਕ ਦੱਸੀ ਗਈ ਹੈ ਤੇ ਭਾਖੜਾ ਪੌਂਗ ਡੈਮ ਤੋਂ ਛੱਡੇ ਪਾਣੀ ਦੇ ਨਾਲ ਬਿਆਸ ਸਤਲੁਜ ਤੇ ਇਸ ਦੇ ਵਿੱਚ ਅਸਰ ਜ਼ਿਆਦਾ ਦੇਖਣ ਨੂੰ ਮਿਲ ਰਿਹਾ। ਹਰੀਕੇ 'ਚ ਪਾਣੀ ਦਾ ਪੱਧਰ ਵਧਣ ਦਾ ਸਿਲਸਿਲਾ ਲਗਾਤਾਰ ਜਾਰੀ। ਵਧੇਰੀ ਜਾਣਕਾਰੀ ਦੇ ਲਈ ਗਗਨਦੀਪ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਗਗਨਦੀਪ ਸਿੰਘ, ਲਗਾਤਾਰ ਦੇਖਿਆ ਜਾ ਰਿਹਾ ਕਿ ਹਰੀਕੇ 'ਚ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਪੰਜ ਅਕਤੂਬਰ ਤੋਂ, ਕੀ ਕੁਝ ਜਾਣਕਾਰੀ ਉਸ ਨੂੰ ਲੈ ਕੇ, ਕੀ ਕੁਝ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ ਸੁਰੱਖਿਆ ਦੇ? ਦੱਸ ਦਈਏ ਕਿ ਭਾਖੜਾ ਪੌਂਗ ਡੈਮ ਤੋਂ ਛੱਡੇ ਪਾਣੀ ਨਾਲ ਬਿਆਸ ਸਤਲੁਜ ਦੇ ਵਿੱਚ ਇਸ ਦਾ ਅਸਰ ਜ਼ਿਆਦਾ ਦੇਖਣ ਨੂੰ ਮਿਲਿਆ। ਹਰੀਕੇ 'ਚ ਪਾਣੀ ਵਧਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਡਾਊਨ ਸਟਰੀਮ ਨੂੰ ਜਿਹੜਾ ਹੈ ਨੱਬੇ ਹਜ਼ਾਰ ਕਿਊਸਿਕ ਪਾਣੀ ਜਿਹੜਾ ਛੱਡਿਆ ਗਿਆ ਹੈ। ਪੰਜ ਅਕਤੂਬਰ ਤੋਂ ਲਗਾਤਾਰ ਦੱਸਿਆ ਜਾ ਰਿਹਾ ਹੈ ਕਿ ਹਰੀਕੇ 'ਚ ਪਾਣੀ ਦਾ ਪੱਧਰ ਵੱਧ ਰਿਹਾ ਹੈ। ਵਧੇਰੀ ਜਾਣਕਾਰੀ ਦੇ ਲਈ ਇੱਕ ਵਾਰ ਫਿਰ ਤੋਂ ਗਗਨਦੀਪ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਗਗਨਦੀਪ ਸਿੰਘ, ਜਾਣਕਾਰੀ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹਰੀਕੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ।
ਬਿਲਕੁਲ ਮਨਪ੍ਰੀਤ, ਜੇਕਰ ਗੱਲ ਕਰੀਏ ਤਾਂ ਹਰੀਕੇ ਦੇ ਉੱਤੋਂ ਜਿਹੜੀਆਂ ਕਿ ਖਬਰਾਂ ਸਾਹਮਣੇ ਆ ਰਹੀਆਂ ਨੇ, ਜੇਕਰ ਅਸੀਂ I am D ਦੀ ਮੰਨੀਏ ਤਾਂ I am D ਵੱਲੋਂ ਵੀ ਜਿਹੜਾ ਲਗਾਤਾਰ ਚਾਹੇ ਉਹ ਪੰਜਾਬ ਸੂਬੇ ਦੀ ਗੱਲ ਕਰੀਏ, ਚਾਹੇ ਹਿਮਾਚਲ ਦੀ ਗੱਲ ਕਰੀਏ, ਤਾਂ ਹੋਰ ਹਰਿਆਣਾ, ਰਾਜਸਥਾਨ, ਦਿੱਲੀ ਦੇ ਵਿੱਚ ਜਿਹੜਾ ਕਿ ਲਗਾਤਾਰ ਬਾਰਿਸ਼ ਦਾ ਲਗਾਤਾਰ ਬਾਰਿਸ਼ ਹੋਣ ਦੀ ਜਿਹੜੀ ਹੈ ਸੰਭਾਵਨਾ ਜਤਾਈ ਜਾ ਰਹੀ ਹੈ ਇਸ ਵਾਰ ਵੱਧ ਵੀ। ਜੇਕਰ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਹੜਾ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ। ਤਾਂ ਹੁਣ ਪੰਜਾਬ ਦੇ ਵਿੱਚ ਵੀ ਕੁਝ ਦਿਨਾਂ ਤੋਂ ਜਿਹੜੀ ਹੈ ਕਿ ਪਾਣੀ ਦਾ ਪੱਧਰ ਵੱਧ ਰਿਹਾ ਤੇ ਉੱਥੇ ਲੋਕਾਂ ਦੀਆਂ ਜਿਹੜੀਆਂ ਚਿੰਤਾਵਾਂ ਦੁਬਾਰਾ ਵਧਾ ਦਿੱਤੀਆਂ ਗਈਆਂ। ਤਾਂ ਹਰੀਕੇ ਹੈੱਡ ਵਰਕਰਸ ਵੱਲੋਂ ਵੀ ਜਿਹੜੀ ਕਿ ਜਾਣਕਾਰੀ ਦਿੱਤੀ ਗਈ ਆ, ਇੱਕ ਲੱਖ ਬਾਰਾਂ ਹਜ਼ਾਰ ਕਿਊਸਿਕ ਜਿਹੜਾ ਕਿ ਪਾਣੀ ਦਾ ਪੱਧਰ ਉੱਥੇ ਰਿਕਾਰਡ ਕੀਤਾ ਗਿਆ। ਜੇਕਰ ਗੱਲ ਕਰੀਏ ਤਾਂ ਪਹਿਲਾਂ ਜਿਹੜਾ ਇਹਦਾ ਅਪ ਸਟਰੀਮ ਸੀਗਾ ਉਹਦਾ ਚੁਰਾਨਵੇਂ ਹਜ਼ਾਰ ਕਿਊਸਿਕ ਪਾਣੀ ਸੀਗਾ ਤੇ ਅੱਜ ਸਵੇਰੇ ਦੇ ਅੰਕੜੇ ਜਿਹੜੇ ਆ ਹਰੀਕੇ ਹੈੱਡ ਤੋਂ ਜਿਹੜੇ ਦਿੱਤੇ ਗਏ ਨੇ ਅੱਠ ਵਜੇ ਦੇ, ਤਾਂ ਉਹ ਇੱਕ ਲੱਖ ਬਾਰਾਂ ਹਜ਼ਾਰ ਕਿਊਸਿਕ ਦੇ ਪਾਣੀ ਦੇ ਜਿਹੜਾ ਕਿ ਉਹ ਛੱਡਿਆ ਗਿਆ।
ਤੇ ਜੇਕਰ
ਤੇ ਅਜਿਹੇ ਦੇ ਵਿੱਚ ਗਗਨ ਗਗਨਦੀਪ, ਦੱਸਿਆ ਜਾ ਰਿਹਾ ਮੌਸਮ ਵਿਭਾਗ ਦੇ ਵੱਲੋਂ ਕਿ ਪੰਜਾਬ ਦੇ ਵਿੱਚ ਵੀ ਭਾਰੀ ਮੀਂਹ ਦੀ ਸੰਭਾਵਨਾ ਜਿਹੜੀ ਦੱਸੀ ਗਈ ਹੈ। ਹਾਲਾਂਕਿ ਆਪਾਂ ਕੁਝ ਟਾਈਮ ਪਿੱਛੇ ਜਾ ਕੇ ਸੋਚੀਏ ਤਾਂ ਜਦੋਂ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਸੀਗਾ ਤੇ ਉਦੋਂ ਵੀ ਭਾਰੀ ਮੀਂਹ ਦੀ ਸੰਭਾਵਨਾ ਦੱਸੀ ਗਈ ਸੀਗੀ, ਤੇ ਹੁਣ ਵੀ ਜਿਹੜੀ ਭਾਰੀ ਮੀਂਹ ਦੀ ਸੰਭਾਵਨਾ ਦੱਸੀ ਗਈ, ਪਰ ਅਜਿਹੇ ਦੇ ਵਿੱਚ ਵੀ ਹੁਣ ਪਾਣੀ ਦਾ ਪੱਧਰ ਵੀ ਲਗਾਤਾਰ ਵੱਧ ਰਿਹਾ। ਅਜਿਹੇ ਦੇ ਵਿੱਚ ਕੀ ਕੁਝ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਨੇ ਤਾਂ ਕਿ ਜੋ ਪਿਛਲੀ ਵਾਰ ਹੋਇਆ ਉਹ ਹੁਣ ਨਾ ਹੋਵੇ?
ਸੀਗੀਆਂ ਤਾਂ ਉਹਦੇ ਕਰਕੇ ਜਿਹੜਾ ਕੀ ਆਇਆ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਤਾਂ ਮੀਂਹ ਜਿਹੜਾ ਕਿ ਉਹ ਬਹੁਤ ਘੱਟ ਹੋਇਆ, ਪਰ ਹੁਣ ਜਿਹੜਾ ਕਿ I am D ਕਹਿੰਦਾ ਸੀਗਾ ਕਿ ਪੰਜਾਬ ਦੇ ਵਿੱਚ ਅੱਧੇ ਪੰਜਾਬ ਦੇ ਵਿੱਚੋਂ ਮਾਨਸੂਨ ਚਲਾ ਗਿਆ, ਪਰ ਹਾਲੇ ਮਾਨਸੂਨ ਪੂਰੀ ਤਰ੍ਹਾਂ ਜਿਹੜਾ ਕਿ ਨਹੀਂ ਗਿਆ, ਜਿਸ ਦੇ ਕਰਕੇ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਸਕਦੀ ਹੈ। ਤਾਂ ਜਿਸ ਤਰ੍ਹਾਂ ਕਿ ਪੰਜ ਤੋਂ ਲੈ ਕੇ ਅੱਠ ਅਕਤੂਬਰ, ਨੌ ਅਕਤੂਬਰ ਤੱਕ ਭਾਰੀ ਬਾਰਿਸ਼ ਦੱਸੀ ਗਈ ਹੈ। ਤੇ ਜੇਕਰ ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਰੂਪਨਗਰ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਜਿਹੜਾ ਕਿ ਮੀਂਹ ਦਾ ਜਿਹੜਾ ਕਿ ਅਲਰਟ ਜਾਰੀ ਕੀਤਾ ਗਿਆ। ਤਾਂ ਉੱਥੇ ਹੀ ਜੇਕਰ ਹਰੀਕੇ ਹੈੱਡ ਵਰਕਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਪਾਣੀ ਵਧਿਆ ਆ, ਤਾਂ ਹੈੱਡ ਵਰਕ ਦੇ ਅਪਸਟਰੀਮ ਦੇ ਵਿੱਚ ਅੱਜ ਜਿਹੜਾ ਕਿ ਇੱਕ ਲੱਖ ਬਾਰਾਂ ਹਜ਼ਾਰ ਦੋ ਸੌ ਪੈਂਤੀ ਕਿਊਸਿਕ ਪਾਣੀ ਦੀ ਜਿਹੜੀ ਆ ਉਹ ਆਮਦ ਉਹਨਾਂ ਨੇ ਰਿਕਾਰਡ ਕੀਤੀ ਹੈ। ਜੇਕਰ ਡਾਊਨ ਸਟਰੀਮ ਦੀ ਗੱਲ ਕਰੀਏ ਤਾਂ ਉੱਥੇ ਬਾਨਵੇਂ ਹਜ਼ਾਰ ਦੋ ਸੌ ਚੌਂਤੀ ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਤਾਂ ਇਹਦੇ ਨਾਲ ਇਹ ਹੈ ਕਿ ਜਿਹੜੇ ਕਿ ਆਲੇ ਦੁਆਲੇ ਲੋਕਾਂ ਦੇ ਆ, ਚਾਹੇ ਉਹ ਰਾਵੀ ਦਰਿਆ ਦੀ ਗੱਲ ਕਰੀਏ, ਸਤਲੁਜ ਦਰਿਆ ਦੀ ਕਰੇ, ਤਾਂ ਉਹ ਬਾਰ-ਬਾਰ ਜਿਹੜੇ ਕਿ ਉਹ ਉੱਥੋਂ ਅਪਡੇਟ ਭੇਜਦੇ ਨੇ, ਕਦੀ ਪਾਣੀ ਘਟਣ ਦੀਆਂ ਜਿਹੜੀਆਂ ਕਿ ਖਬਰਾਂ ਸਾਹਮਣੇ ਆਉਂਦੀਆਂ ਨੇ, ਕਦੀ ਪਾਣੀ ਵਧਣ ਦੀਆਂ ਸਾਹਮਣੇ ਆਉਂਦੀਆਂ ਨੇ। ਤਾਂ ਇਸ ਕਰਕੇ ਕਿਤੇ ਨਾ ਕਿਤੇ ਜਿਹੜੇ ਰਾਵੀ ਦੇ, ਸਤਲੁਜ ਦੇ ਤੇ ਬਿਆਸ ਦੇ ਦਰਿਆਵਾਂ ਦੇ ਕੰਢੇ ਤੇ ਲੋਕ ਰਹਿੰਦੇ ਨੇ, ਉਹਨਾਂ ਨੂੰ ਲਗਾਤਾਰ ਜਿਹੜਾ ਕਿ ਇਹ ਚਿੰਤਾ ਸਤਾਈ ਜਾ ਰਹੀ ਹੈ। ਮਨਪ੍ਰੀਤ ਜੀ, ਇੱਕ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਹੋਰ ਦੇ ਦੇਵਾਂ। ਜਿਸ ਤਰ੍ਹਾਂ ਕਿ ਦੋ ਹਜ਼ਾਰ ਬਾਈ ਦੀ ਗੱਲ ਕਰੀਏ, ਜੋ ਬਾਈ ਦੇ ਵਿੱਚ ਮੰਜ਼ਰ ਜਿਹੜਾ ਆ ਲੋਕਾਂ ਨੇ ਆਪਣੇ ਦਿਲਾਂ ਦੇ ਉੱਤੇ ਹੰਢਾਇਆ, ਆਪਣੀ ਅੱਖਾਂ ਦੇ ਨਾਲ ਦੇਖਿਆ, ਹੁਣ ਤੇਈ ਦੇ ਵਿੱਚ ਵੀ ਉਹੀ ਕੁਝ ਹੋ ਰਿਹਾ, ਤਾਂ ਲੋਕ ਇਸ ਤੋਂ ਲਗਾਤਾਰ ਜਿਹੜੇ ਕਿ ਉਹ ਡਰੇ ਹੋਏ ਨੇ।
ਜੀ
ਤਾਂ ਹੁਣ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਭਾਰੀ ਬਾਰਿਸ਼ ਹੁੰਦੀ ਹੈ ਤਾਂ ਉਤੋਂ ਵੀ ਪਾਣੀ ਜ਼ਿਆਦਾ ਛੱਡਿਆ ਜਾਂਦਾ, ਤਾਂ ਉਹਨਾਂ ਦਾ ਜਿਹੜੇ ਆਸ਼ੀਆਨੇ ਆ ਹੁਣ ਫੇਰ ਜਿਹੜੇ ਕਿ ਤਬਾਹ ਤਬਾਹ ਹੋਣ ਦੇ ਲਗਭਗ ਹੈਗਾ। ਜੇਕਰ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ ਹੋਰ ਇਲਾਕਿਆਂ ਦੀ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਉੱਥੇ ਤਾਂ ਇੱਕ ਤਰ੍ਹਾਂ ਦੀ ਤਬਾਹੀ ਜਿਹੜੀ ਆ ਉਹ ਦੇਖੀ ਗਈ ਹੈ। ਉੱਥੇ ਉਨੇ ਰਿਹਾਇਸ਼ੀ ਇਲਾਕਾ ਨਹੀਂ ਹੈ ਜਿੰਨੀ ਰੇਤ ਰੇਤ ਹੋਈ ਪਈ ਹੈ। ਤਾਂ ਇੱਥੋਂ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਨਿਰਾਸ਼ਾ ਜਿਹੜੀ ਹੈ ਸਾਫ਼ ਦੇਖੀ ਜਾ ਸਕਦੀ ਹੈ। ਲੋਕਾਂ ਲੋਕ ਬੇਘਰ ਹੋਏ ਨੇ ਅਤੇ ਬਿਮਾਰੀਆਂ ਦਾ ਖਤਰਾ ਵੀ ਜਿਹੜਾ ਇਹਦੇ ਨਾਲ ਜ਼ਿਆਦਾ ਵਧਣ ਨੂੰ ਹੁੰਦਾ ਹੈ। ਤੇ ਇਹ ਇੱਕ ਤਰ੍ਹਾਂ ਦੀ ਇਹ ਕਹਿ ਸਕਦੇ ਹਾਂ ਕਿ ਹੁਣ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੀ ਹੈ ਇਹ ਆਫਤ ਹੈ, ਇੱਕ ਤਰ੍ਹਾਂ ਦਾ ਜਿਹੜਾ ਕਿ ਕਹਿਰ ਹੀ ਟੁੱਟ ਰਿਹਾ।
ਗਗਨਦੀਪ, ਅਗਰ ਦੇਖਿਆ ਜਾਵੇ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਜੋ ਹੜ੍ਹ ਵਰਗੀ ਸਥਿਤੀ ਪੈਦਾ ਹੋਈ ਸੀਗੀ, ਦੇਖੀ ਗਈ ਸੀਗੀ, ਪਰ ਉੱਥੇ ਹਾਲੇ ਲੋਕ ਉਸ ਚੀਜ਼ ਤੋਂ ਉੱਭਰੇ ਨਹੀਂ, ਹਾਲੇ ਉਸ ਚੀਜ਼ 'ਚ ਸਦਮੇ 'ਚ ਨੇ। ਤਾਂ ਅਜਿਹੇ ਦੇ ਵਿੱਚ ਅਗਰ ਪਾਣੀ ਦਾ ਪੱਧਰ ਲਗਾਤਾਰ ਵਧੇਗਾ ਜਾਂ ਭਾਰੀ ਮੀਂਹ ਦੀ ਸੰਭਾਵਨਾ ਬਣੇਗੀ, ਅਜਿਹੇ ਦੇ ਵਿੱਚ ਤਾਂ ਸਥਿਤੀ ਹੋਰ ਜ਼ਿਆਦਾ ਖਤਰਨਾਕ ਪੈਦਾ ਹੋ ਸਕਦੀ ਹੈ।
ਬਿਲਕੁਲ ਮਨਪ੍ਰੀਤ, ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਬਾਈ ਦੇ ਵਿੱਚ ਜਨਵਰੀ ਦੇ ਵਿੱਚ ਵੀ ਇਸੇ ਤਰ੍ਹਾਂ ਮੋਲੇਧਾਰ ਬਾਰਿਸ਼ ਹੋਈ ਸੀ, ਜਿਹਦੇ ਕਰਕੇ ਜਿਹੜਾ ਕਿਸਾਨਾਂ ਦੀ ਫਸਲ ਜਿਹੜੀ ਆ ਉਹ ਖਰਾਬ ਹੋਈ ਸੀਗੀ। ਕਿਸਾਨਾਂ ਦੀ ਫਸਲ ਦੇ ਵਿੱਚ ਜਿਹੜਾ ਕਿ ਉਹ ਜਾਲਾ ਪੈ ਗਿਆ ਸੀਗਾ। ਤੇ ਉਸ ਤੋਂ ਬਾਅਦ ਚੋਂ ਜੇਕਰ ਹੋਰ ਛੋਟੀਆਂ-ਮੋਟੀਆਂ ਫਸਲਾਂ ਦੀ ਗੱਲ ਕਰੀਏ, ਆਲੂ ਦੀ ਫਸਲ ਦੀ ਗੱਲ ਕਰ ਲਈਏ, ਚਾਹੇ ਉਹ ਮੂੰਗੀ ਦੀ ਫਸਲ ਦੀ ਗੱਲ ਕਰੀਏ, ਚਾਹੇ ਉਹ ਕਪਾਹ ਦੀ ਫਸਲ ਦੀ ਗੱਲ ਕਰੀਏ, ਤਾਂ ਇਹ ਕਾਫੀ ਫਸਲਾਂ ਜਿਹੜੀਆਂ ਕਿ ਤਬਾਹ ਹੋਈਆਂ ਸੀ। ਜਿਨ੍ਹਾਂ ਦਾ ਨੁਕਸਾਨ ਹੋਇਆ, ਅਸਲ ਮਾਇਨੇ ਦੇ ਵਿੱਚ ਸਾਨੂੰ ਉਹਨਾਂ ਨੂੰ ਪੁੱਛ ਕੇ ਦੇਖਣਾ ਚਾਹੀਦਾ ਕਿ ਆਖਿਰਕਾਰ ਨੁਕਸਾਨ ਕਿਵੇਂ ਹੋਇਆ, ਕਿਉਂਕਿ ਕਿਸਾਨਾਂ ਦਾ ਫਸਲ ਜਿਹੜੀ ਆ ਲਗਾਤਾਰ ਬਰਬਾਦ ਹੋ ਰਹੀ ਹੈ। ਜੇਕਰ ਕਿਸਾਨਾਂ ਦੀ ਫਸਲ ਬਰਬਾਦ ਹੋਏਗੀ ਤਾਂ ਆਬਵੀਅਸਲੀ ਜਿਹੜਾ ਕਿ ਉਹ ਮਹਿੰਗਾਈ ਜਿਹੜੀ ਆ ਉਹ ਵਧੇਗੀ ਵਧੇਗੀ। ਤਾਂ ਹੁਣ ਜਿਹੜਾ ਨੁਕਸਾਨ ਜਿਹੜਾ ਲਗਾਤਾਰ ਚਾਹੇ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੋਇਆ, ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਹੋਇਆ ਆ, ਇਸ ਦੇ ਨਾਲ ਜਿਹੜਾ ਕਿ ਇੱਕ ਤਾਂ ਆਰਥਿਕ ਤੰਗੀ ਮਹਿਸੂਸ ਕਰਨਗੇ, ਲੋਕਾਂ ਦੀ ਜਿਹੜੀ ਆ ਕਮਰ ਟੁੱਟ ਗਈ ਆ, ਉੱਪਰੋਂ ਜਿਹੜੀਆਂ ਅਜਿਹੀਆਂ ਘਟਨਾਵਾਂ, ਚਾਹੇ ਉਹ ਦਰਿਆਈ ਪਾਣੀ ਹੋਵੇ, ਤਾਂ ਉਹ ਜਿਹੜਾ ਦਰਿਆਈ ਪਾਣੀ ਆਪਣੇ ਨਾਲ ਰੇਤਾ ਲੈ।
ਜੀ, ਵਧੇਰੀ ਜਾਣਕਾਰੀ ਦੇ ਲਈ ਗਗਨਦੀਪ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।